ਗੋਲੀ ਸੁੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਉੱਪਰ ਗੋਲੀ ਚਲਾਉਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਡਰੋਨਾਂ ਨਾਲ ਬੰਬ ਸੁੱਟਣ ਵਾਲੀ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਡਰੋਨਾਂ ਨਾਲ ਬੰਬ ਸੁੱਟਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਿਆਣਾ ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਿਹੜਾ ਹੈਗਾ ਉਹ ਪੁਤਲਾ ਲਿਆ ਕੇ ਮੋਦੀ ਦਾ ਪੁਤਲਾ, ਖੱਟਰ ਦੇ ਵੱਲੋਂ ਮੋਦੀ ਦੀ
ਉਹਨੂੰ ਕਿਸੇ ਚੀਜ਼ ਨਾਲ ਚਿਪਕਾ ਦੇਣਾ ਨਹੀਂ, ਉਹ ਇਹ ਆਪਣਾ ਚਿਪਕਾ ਦੇਣਾ।
ਜਿਹੜਾ ਹੈਗਾ ਪੁਤਲਾ ਸਾੜਾ ਜਿਹੜਾ ਲੱਗ ਚੁੱਕਿਆ। ਪੰਜਾਬ
ਸਾਰੇ ਸਨਮਾਨਿਤ ਵੀਰੋ, ਮੀਡੀਆ ਦੇ ਸਾਥੀਓ, ਅੱਜ ਜਿਹੜੀ ਇਹ ਕਾਲ ਹੈ, ਆਪ ਜੀ ਨੂੰ ਪਤਾ ਹੈ, ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਇਹ ਉਹ ਕੁਝ ਚਿਹਰੇ ਨੇ ਜਿਹੜੇ ਜਿਹੜਾ ਇਸ ਕਿਸਾਨਾਂ ਦੇ ਹਿਊਮਨ ਰਾਈਟ ਵਾਇਲੇਸ਼ਨ ਹੋਈ, ਜਿਹੜਾ ਸਾਡੇ ਤੇ ਤਸੀਹੇ ਦਿੱਤੇ ਗਏ, ਇਹ ਉਹਨਾਂ ਦੇ ਪਿੱਛੇ ਜ਼ਿੰਮੇਵਾਰ ਲੋਕ ਨੇ।
ਜਿਹੜਾ ਤੁਹਾਡੇ ਕੋਲ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ।
ਸਭ ਤੋਂ ਵੱਡਾ ਨਰਿੰਦਰ ਸਿੰਘ ਮੋ- ਨਰਿੰਦਰ ਮੋਦੀ, ਇਹ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੈ। ਸਾਰਾ ਕੁਝ ਇਹਦੇ ਆਖੇ ਤੇ ਇਹਦੇ ਆਖੇ ਹੋਇਆ, ਅਮਿਤ ਸ਼ਾਹ ਦੇ ਆਖੇ। ਉਸ ਤੋਂ ਬਾਅਦ ਸਮੱਸਿਆ ਹੈਗੀ ਆ ਆ ਜਿਹੜਾ ਖੇਤੀਬਾੜੀ ਮੰਤਰੀ ਹੈ, ਕਿਉਂਕਿ ਇਹਨਾਂ ਦੀ ਹੀ ਸਰਕਾਰ ਦੇ ਇੱਕ ਐਕਸ ਖੇਤੀਬਾੜੀ ਮੰਤਰੀ ਨੇ ਦਿੱਲੀ ਕਨਵੈਨਸ਼ਨ ਦੇ ਵਿੱਚ ਆਖਿਆ, ਜੇ ਸਰਕਾਰ ਚਾਵੇ ਤੇ ਜਿਹੜੀਆਂ ਸਾਡੀਆਂ ਮੰਗਾਂ ਆ ਉਹ ਕੋਈ ਵੱਡੀਆਂ ਮੰਗਾਂ ਨਹੀਂ, ਲੇਕਿਨ ਸਰਕਾਰ ਦੀ ਮਨਸ਼ਾ ਨਹੀਂ। ਦੂਜਾ ਕਿਸਾਨਾਂ ਦਾ ਕਾਤਲ ਹੈਗਾ ਐਮ ਐਲ ਖੱਟਰ, ਜਿਹਨੇ ਬੜੀ ਸਖਾਈ ਨਾਲ ਇਹ ਸਾਰੇ ਕੰਡੇ ਤੇ ਕਿੱਲ ਲਵਾਏ ਆ ਤੇ ਉਹਦਾ ਭਾਗੀਦਾਰ ਹੈਗਾ ਆ ਨਾਇਬ ਸਿੰਘ ਸੈਣੀ, ਜਿਹਨੇ ਉਸ ਅਫਸਰਾਂ ਨੇ ਜਿਨ੍ਹਾਂ ਨੇ ਸਾਡੇ ਉੱਤੇ ਮੋਟਰ ਚਲਾਏ, ਸਾਡਾ ਮੁੰਡਾ ਸ਼ਹੀਦ ਕਰਾਤਾ, ਸਾਡੇ ਕਿੰਨੇ ਮੁੰਡਿਆਂ ਦੀ ਰੋਸ਼ਨੀ ਚਲ ਗਈ ਅੱਖਾਂ ਦੀ, ਉਹਨਾਂ ਅਫਸਰਾਂ ਨੂੰ ਇਹਨਾਂ ਨੇ ਸਨਮਾਨਿਤ ਕੀਤਾ। ਤੇ ਮੈਂ ਕਹਿਣਾ ਚਾਹੁੰਦਾ ਆ, ਇੱਕ ਜਲਿਆਂਵਾਲਾ ਬਾਗ ਦਾ ਵਾਕਿਆ ਹੋਇਆ ਸੀ ਜਦੋਂ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਗਿਆ ਸੀ, ਤੇ ਦੇਖ ਲਓ ਇਤਿਹਾਸ ਦੁਹਰਾ ਰਿਹਾ ਆ। ਅੱਜ ਸਾਡੇ ਹੀ ਮੁਲਕ ਦੇ ਵਿੱਚ ਸਾਡੇ ਹੀ ਦੁਆਰਾ ਚੁਣੀ ਹੋਈ ਸਰਕਾਰ ਦੇ ਅਫਸਰਾਂ ਨੂੰ ਸਾਡੇ ਹੀ ਦੁਆਰਾ ਇਹ ਜਿਹੜੇ ਭਾਜਪਾ ਵਾਲੇ ਨੇ, ਇਹ ਜੇ ਉਹ ਸਾਡੇ ਤੇ ਤਸੀਹੇ ਦਿੰਦੇ ਨੇ ਤੇ ਇਹ ਉਹਨਾਂ ਨੂੰ ਅਵਾਰਡ ਦਿੰਦੇ ਆ। ਉਸੇ ਲਈ ਅੱਜ ਇਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਰਾਓ ਸਾਹਿਬ।
ਮੀਡੀਆ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਆਹ ਰਸਤਾ ਖੁਲ੍ਹਾਉਣ ਲਈ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦਿੱਤੇ ਸੀ।
ਪਰ ਇਹਨਾਂ ਆਦੇਸ਼ਾਂ ਨੂੰ ਛਿੱਕੇ ਟੰਗਦੇ ਹੋਇਆਂ ਸੁਪਰੀਮ ਕੋਰਟ ਦੇ ਆਦੇਸ਼ ਫਿਰ ਲਏ। ਅਸੀਂ ਕਹਿੰਦੇ ਆ ਵੀ ਦੋਹਰੀ ਰਾਜਨੀਤੀ ਇੱਥੇ ਦੋਗਲੀ ਕਿਸਮ ਦਾ ਜਿਹੜਾ ਵਾ ਕਾਨੂੰਨ ਵਾ। ਇੱਕ ਬੰਨੇ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਗੈਰ ਕਾਨੂੰਨੀ ਸੀ, ਉਹ ਬੰਦ ਸੀ, ਉਹਦੇ ਤੇ ਹਾਈ ਕੋਰਟ ਦੇ ਜਿਹੜੇ ਆਦੇਸ਼ਾਂ ਨੂੰ ਫਾਲੋ ਕਰਦਿਆਂ ਕੱਲ ਪੁਲਿਸ ਨੇ ਤਸ਼ੱਦਦ ਕਰਕੇ ਉਹ ਕਾਰਪੋਰੇਟਰਾਂ ਦੀ ਉਹ ਜਿਹੜਾ ਟੋਲ ਪਲਾਜ਼ਾ ਉਹ ਖੁਲਾ ਦਿੱਤਾ ਵਾ। ਪਰ ਇੱਥੇ ਕਾਰਪੋਰੇਟਰਾਂ ਨੂੰ ਬਚਾਉਣ ਵਾਸਤੇ ਆ ਕਿਸਾਨਾਂ ਦੇ ਰਾਹ ਦੇ ਵਿੱਚ ਕੰਡੇ ਬੀਜੇ ਗਏ ਆ, ਕਿਸਾਨਾਂ ਦੇ ਰਸਤੇ ਬੰਦ ਕਰਾਏ ਗਏ ਆ। ਇਹ ਕਦੀ ਵੀ ਦੇਸ਼ ਦੇ ਇੱਕ ਸੌ ਚਾਲੀ ਕਰੋੜ ਭਾਰਤੀ ਲੋਕ ਬਰਦਾਸ਼ਤ ਨਹੀਂ ਕਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਮੁਹਿੰਮ ਤੇਜ਼ ਹੋਊਗੀ। ਅੱਜ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੇ ਦੇਸ਼ ਦੇ ਵਿੱਚ ਹਜੇ ਹਰੇਕ ਥਾਂ ਤੇ, ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਸਟੇਟ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਆ। ਕਾਰਨ ਤੁਹਾਨੂੰ ਜੱਗ ਜ਼ਾਹਰ ਵਾ ਵੀ ਜਿਨ੍ਹਾਂ ਅਫਸਰਾਂ ਨੇ ਗੋਲੀ ਚਲਾਈ ਆ ਆਪਣਿਆਂ ਦੇ ਉੱਤੇ, ਉਹਨਾਂ ਨੂੰ ਸਨਮਾਨਿਤ ਕਰਨ ਦੀਆਂ ਤਿਆਰੀਆਂ ਵਾ। ਅਸੀਂ ਕਹਿੰਦੇ ਆ ਜੇ ਅਫਸਰ ਏਡੇ ਜਾਂਬਾਜ਼ ਵਾ, ਸਾਡਾ ਹਜ਼ਾਰਾਂ ਕਿਲੋਮੀਟਰ ਇਲਾਕਾ ਉਹ ਚਾਈਨਾ ਮੱਲ ਕੇ ਬੈਠਾ ਵਾ, ਉਹਨਾਂ ਬਾਰਡਰਾਂ ਦੇ ਉੱਤੇ ਘੱਲੋ, ਉਹ ਇਲਾਕਾ ਜਿੱਤ ਕੇ ਵਾਪਸ ਆਉਣ, ਅਸੀਂ ਖੁਦ ਸਨਮਾਨ ਕਰਾਂਗੇ ਇਹਨਾਂ ਦੇ। ਆਪਣਿਆਂ ਤੇ ਗੋਲੀ ਚਲਾ ਕੇ, ਬਾਪੂਆਂ ਤੇ ਗੋਲੀ ਚਲਾ ਕੇ, ਨੌਜਵਾਨਾਂ ਤੇ ਗੋਲੀਆਂ ਚਲਾ ਕੇ ਇਹ ਆਪਣੇ ਆਪ ਨੂੰ ਬਹਾਦਰ ਦੱਸ ਰਿਹਾ। ਅਸੀਂ ਕਹਿੰਦੇ ਇਹ ਬਹਾਦਰੀ ਨਹੀਂ, ਆਪਣਿਆਂ ਤੇ ਗੋਲੀ ਚਲਾਉਣ ਵਾਲੇ ਅਕਿਰਤ ਕਣ ਹੋ ਸਕਦੇ ਆ, ਕਦੀ ਵੀ ਉਹ ਮਾਨ ਸਨਮਾਨ ਦੇ ਹੱਕਦਾਰ ਨਹੀਂ ਹੋ ਸਕਦੇ। ਸੋ ਅੱਜ ਵਾਲੇ ਜਿਹੜੇ ਇਹ ਪੁਤਲੇ ਫੂਕੇ ਜਾ ਰਹੇ ਆ, ਇਹ ਇਸ ਕਰਕੇ ਫੂਕੇ ਜਾ ਰਹੇ ਆ ਕਿ ਮੋਦੀ ਜੀ ਅਜੇ ਵੀ ਸਮਝੋ ਦੇਸ਼ ਲੋਕਾਂ ਦਾ ਵਾ। ਅੱਜ ਵੀ ਤੁਹਾਡੀਆਂ ਬਾਹਾਂ, ਅੱਜ ਵੀ ਤੁਹਾਡਾ ਢਿੱਡ ਪੇਟ, ਭਾਵੇਂ ਅਮਿਤ ਸ਼ਾਹ ਹੋਵੇ, ਚੌਹਾਨ ਹੋਵੇ, ਖੱਟੜ ਹੋਵੇ, ਸੈਣੀ ਹੋਵੇ, ਤੁਹਾਡੀਆਂ ਲੱਤਾਂ ਬਾਹਾਂ ਬਣ ਕੇ ਤੁਹਾਨੂੰ ਇਹ ਆਕਸੀਜਨ ਦੇ ਰਹੇ ਆ। ਪਰ ਆਖਰਕਾਰ ਭਾਰਤ ਦੇ ਲੋਕਾਂ ਦਾ ਏਕਾ ਜਿੱਤਣਾ ਵਾ, ਤੁਸੀਂ ਹਾਰਨਾ ਵਾ। ਉਸ ਤੋਂ ਬਾਅਦ ਤੁਹਾਨੂੰ ਜਨਰਲ ਡਾਇਰ ਦੀ ਸੰਗਿਆ ਦੇ ਨਾਲ ਅਗਲੇ ਜਾਣਿਆ ਕਰਨਗੇ, ਕਿਉਂਕਿ ਅੱਜ ਵੀ ਜਨਰਲ ਡਾਇਰ ਜਲਿਆਂ ਵਾਲੇ ਬਾਗ ਦਾ ਭਾਈਚਾਰਿਆਂ ਤੇ ਕੀਤਾ ਹੋਇਆ ਤਸ਼ੱਦਦ ਉਹ ਯਾਦ ਕਰਵਾ ਰਿਹਾ ਵਾ, ਔਰ ਜਲਿਆਂ ਵਾਲੇ ਬਾਗ ਦੀ ਉਹ ਸ਼ਹਾਦਤ ਵਾਂਗੂ ਆਹ ਜਿਹੜੀਆਂ ਸ਼ਹਾਦਤਾਂ ਵਾ ਦੇਸ਼ ਨੂੰ ਬਚਾਉਣ ਲਈ, ਐਮਐਸਪੀ ਨੂੰ ਬਚਾਉਣ ਲਈ ਕਿਸਾਨਾਂ ਮਜ਼ਦੂਰਾਂ ਨੂੰ ਦਿੱਤੀਆਂ ਹੋਈਆਂ ਸ਼ਹਾਦਤਾਂ, ਖਾਧੀ ਹੋਈ ਕੁੱਟ ਲੋਕ ਹਮੇਸ਼ਾ ਯਾਦ ਰੱਖਣਗੇ, ਇਹ ਕਿਤੇ ਅਜਾਈਂ ਨਹੀਂ ਜਾਣ ਦੇਣਗੇ। ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ। ਧੰਨਵਾਦ।
ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਦੇਸ਼ ਦੇ ਕਿਸਾਨਾਂ ਉੱਤੇ ਗੋਲੀ ਚਲਾਉਣ ਵਾਲੇ, ਗੋਲੇ ਬਣਾਉਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਸਰਕਾਰ ਮੁਰਦਾਬਾਦ, ਕਿਸਾਨਾਂ ਤੇ ਗੋਲੀਆਂ, ਕਿਸਾਨਾਂ ਨਾਲ ਧੱਕੇ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ,
बरसात में।
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ।
ਸਰਕਾਰਾਂ ਤੋਂ ਨਾ ਚੈੱਕ ਕਰੋ,
ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ, ਕਿਸਾਨਾਂ ਵੱਲੋਂ ਜਿਹੜੀ ਹੈਗੀ ਆ ਉਹ ਪੁਤਲੇ ਜਿਹੜੇ ਹੈਗੇ ਮੋਦੀ ਸਰਕਾਰ ਦੇ, ਮੋਦੀ ਦੇ ਸਾਰਨ ਦੇ ਪੁਤਲੇ ਫੂਕੇ ਜਾ ਰਹੇ ਨੇ।
ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਜੀਆਂਗੇ ਜਾਂ ਮਰਾਂਗੇ,
ਇਹ
ਜੀਆਂਗੇ ਜਾਂ ਮਰਾਂਗੇ,
ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ,
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਮੁਰਦਾਬਾਦ, ਮੁਰਦਾਬਾਦ।
ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿੱਥੇ ਤੁਸੀਂ ਦੇਖ ਰਹੇ ਹੋ ਜਥੇਬੰਦੀਆਂ ਵੱਲੋਂ ਜਿਹੜੇ ਹੈਗੇ ਨੇ ਉਹ ਮੋਦੀ ਦੇ, ਖੱਟੜ ਦੇ, ਸਾਰਿਆਂ ਦੇ ਇਹਨਾਂ ਦੇ ਪੁਤਲੇ ਫੂਕੇ ਜਾ ਰਹੇ ਨੇ।
ਜਿੰਦਾਬਾਦ। ਨਿਹੱਥੇ ਕਿਸਾਨਾਂ ਉੱਤੇ ਗੋਲੀ ਚਲਾਉਣ ਵਾਲੇ ਨੂੰ ਸਨਮਾਨਿਤ ਕਰਨ ਵਾਲੀ ਸਰਕਾਰ ਮੁਰਦਾਬਾਦ।
ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਔਰ ਕਿਸਾਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਬੀਜੇਪੀ ਸਰਕਾਰ ਖਿਲਾਫ, ਮੋਦੀ ਸਰਕਾਰ ਖਿਲਾਫ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਸ਼ੰਭੂ ਬਾਰਡਰ ਦੇ ਉੱਤੇ ਜਾਂ ਖਨੌਰੀ ਬਾਰਡਰ ਦੇ ਉੱਤੇ ਅਹ, ਜੋ ਗੋਲੀਬਾਰੀ ਹੋਈ ਔਰ ਗੋਲੀ ਲੱਗਣ ਦੇ ਨਾਲ ਨੌਜਵਾਨ ਕਿਸਾਨ ਕਰਨ ਦੀ ਮੌਤ ਹੋਈ, ਉਸ ਤੋਂ ਬਾਅਦ ਬਹੁਤ ਸਾਰੇ ਅਜਿਹੇ ਮੁਲਾਜ਼ਮ ਨੇ ਹਰਿਆਣਾ ਪੁਲਿਸ ਦੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ। ਹਾਲਾਂਕਿ ਇਸ ਨੂੰ ਲੈ ਕੇ ਪੰਜਾਬ ਦੇ ਜਿਹੜੇ ਸਪੀਕਰ ਨੇ ਉਹਨਾਂ ਦੇ ਵੱਲੋਂ ਇੱਕ ਪੱਤਰ ਵੀ ਲਿਖਿਆ ਗਿਆ ਸੀ ਕਿ ਆਖਿਰ ਉਹਨਾਂ ਲੋਕਾਂ ਨੂੰ ਜਾਂ ਉਹਨਾਂ ਮੁਲਾਜ਼ਮਾਂ ਨੂੰ ਕਿਉਂ ਜਿਹੜਾ ਸਨਮਾਨਿਤ ਕੀਤਾ ਗਿਆ
ਬਾਹਾਂ ਦੇ ਪਾਸ ਥੋੜਾ ਇੱਕਦਮ ਆ ਲਓ ਫੋਟੋਆਂ ਫਾਟੋਆਂ ਜਿਹਨੇ ਹੁਣ ਲੈਣੀਆਂ ਭਾਈ।
ਨਿਹੱਥੇ ਕਿਸਾਨਾਂ ਉੱਪਰ ਗੋਲੀ ਚਲਾਉਣ ਵਾਲੀ ਸਰਕਾਰ ਮੁਰਦਾਬਾਦ।
ਜਿਨ੍ਹਾਂ ਦੇ ਵੱਲੋਂ ਗੋਲੀਆਂ
ਮੁਰਦਾਬਾਦ।
ਤੇ ਕਿਸਾਨਾਂ
ਸਰਕਾਰਾਂ ਤੋਂ ਨਾ ਚੈੱਕ ਕਰੋ, ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਕਿ ਆਖਿਰ
ਹੱਕ ਸੱਚ ਲਈ ਲੜਨ ਵਾਲੇ ਕਾ ਜਿੰਦਾਬਾਦ, ਬੇਦੋਸ਼ ਗੋਲੀ ਚਲਾਉਣ ਵਾਲੇ ਮੁਰਦਾਬਾਦ, ਮੋਦੀ ਖੱਟੜ ਸ਼ਹਿਰੀ ਮੁਰਦਾਬਾਦ,
ਉਹਨਾਂ ਦੇ ਉੱਤੇ ਕੀਤੀ ਤਸ਼ੱਦਦ ਤੋਂ ਬਾਅਦ ਹਰਿਆਣਾ ਸਰਕਾਰ ਦੇ ਵੱਲੋਂ ਉਹਨਾਂ ਮੁਲਾਜ਼ਮਾਂ ਨੂੰ
ਜਿੰਦਾਬਾਦ, ਕਾਰਪੋਰੇਟਾਂ ਦੇ ਦਲਾਲ ਹਾਕਮ ਮੁਰਦਾਬਾਦ,
ਸਨਮਾਨਿਤ ਕੀਤਾ ਗਿਆ। ਸੋ ਇਸੇ ਕਰਕੇ ਤਸਵੀਰਾਂ।
ਕਾਰਪੋਰੇਟਾਂ ਦੇ ਦਲਾਲ ਹਾਕਮ ਮੁਰਦਾਬਾਦ, ਹੱਕ ਸੱਚ ਲਈ ਲੜਨ ਦੇ ਕਾ ਜਿੰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ
ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਨਿਕਲੋ ਬਾਹਰ ਮਕਾਨਾਂ ਸੇ,
ਜੰਗ ਲੜੋ ਬੇਈਮਾਨੋਂ ਸੇ,
ਨਿਕਲੋ ਬਾਹਰ ਮਕਾਨਾਂ ਸੇ।
ਜੰਗ ਲੜੋ ਬੇਈਮਾਨੋਂ ਸੇ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ
ਨਰਿੰਦਰ ਮੋਦੀ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ। ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਉਸਮਾਨਾਬਾਦ ਮੁਰਦਾਬਾਦ, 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 ਮੁਰਦਾਬਾਦ।
ਕੋਈ ਨਾ, ਕੋਈ ਨਾ, ਬਹੁਤ ਵਧੀਆ ਹੋਇਆ। जितने भी किसान साथी यहाँ पहुंचे हैं, सारे का बहुत बहुत धन्यवाद। लेकिन हम बार बार कहना चाह रहे हैं कि हरियाणा सरकार, आपको पता होना ਅੱਜ क्यों इकट्ठे हुए हैं। हरियाणा सरकार उन पुलिस अफसरों ਨੂੰ सम्मानित करना चाह रही है जिन्होंने बॉर्डरों के ऊपर किसानों के ऊपर गोली चलाई है, जिन्होंने शुभकर्ण के ऊपर गोली चलाई है, हमारे शुभकर्ण को शहीद करा है और चार सौ किसानों को फट्टड़ किया है, जिसके अंदर काफी किसानों की आंखें चली गई हैं। इसके अंदर हरियाणा सरकार ने छह पुलिस ऑफिसर हैं, जिसमें तीन I P S हैं और तीन डी एस पी हैं, जिनको हरियाणा सरकार सम्मानित करना चाहती है और हम इसका डट कर विरोध करेंगे, करते रहेंगे। इसी एक्ट में हम आज इकट्ठा रहेंगे। धन्यवाद।
ਲੈ ਲਈ ਆਵਾਜ਼ ਤੇਰੀ ਤਾਂ ਆਜੂ ਸਾਡੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਦੇਖੋ ਜੀ, ਜਿਹੜੇ ਜੋ ਅਸੀਂ ਦਿੱਲੀ ਕਨਵੈਨਸ਼ਨ ਬਾਈ ਤਰੀਕ ਦੀ ਦੋਹਾਂ ਫੋਰਮਾਂ ਵੱਲੋਂ ਰੱਖੇ ਸੀ, ਉਹਦੇ ਦੋ ਮੇਨ ਮਨੋਰਥ ਸੀਗੇ। ਪਹਿਲਾ, ਜਿਹੜੇ ਦੇਸ਼ ਭਰ ਦੇ ਜਿਹੜੇ ਉੱਘੇ ਐਕਸਪਰਟ ਹੈ, ਜਿਹੜੇ ਆਰਥਿਕ ਮਾਹਰ ਹੈ, ਅ, ਜਿਨ੍ਹਾਂ ਦੇ ਵਿੱਚ ਜਿਹੜਾ ਆਪਣਾ ਅ, ਖੇਤੀ ਅ, ਲਾਗਤ ਤੇ ਜਿਹੜਾ ਪ੍ਰਾਈਸ ਕਮਿਸ਼ਨ ਹੈ ਜਿਹੜੇ, ਉਹਦੇ ਵੀ ਸਾਬਕਾ ਅਧਿਕਾਰੀ ਸ਼ਾਮਲ ਸੀ। ਉਹਨਾਂ ਨੇ ਜਿਹੜਾ ਆਪਣਾ ਐਮਐਸਪੀ ਵਾਲੇ ਮੁੱਦਿਆਂ ਤੇ ਤੇ ਬਾਕੀ ਮੁੱਦਿਆਂ ਤੇ ਇਹ ਅ, ਰੱਖਣਾ ਸੀਗਾ, ਆਪਣਾ ਅ, ਜਿਹੜਾ ਵਰਸ਼ਨ ਰੱਖਣਾ ਸੀਗਾ ਵੀ ਕਿਵੇਂ ਇਹ ਜਿਹੜੀ ਐਮਐਸਪੀ ਹੈ, ਇਹ ਦੇ ਨਾਲ ਦੇਸ਼ ਦੇ ਲੋਕਾਂ ਦਾ ਭਲਾ ਹੋ ਸਕਦਾ, ਸਰਕਾਰ ਦਾ ਕੋਈ ਨੁਕਸਾਨ ਨਹੀਂ। ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਸਫਲ ਰਹੇ ਹਾਂ। ਜਿਹੜੇ ਉੱਘੇ, ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ, ਜਿਹੜੇ ਉੱਘੇ ਮਾਹਰ ਹੈ, ਖੇਤੀ ਮਾਹਰ ਹੈ, ਆਰਥਿਕ ਮਾਹਰ ਹੈ, ਪਹੁੰਚੇ ਸੀ, ਜਿਨ੍ਹਾਂ ਨੇ ਆਪਣਾ ਵਰਸ਼ਨ ਰੱਖਿਆ। ਦੂਜਾ ਜਿਹੜਾ ਸੀਗਾ, ਆਉਣ ਵਾਲੇ ਭਵਿੱਖ ਦੇ ਜਿਹੜਾ ਪ੍ਰੋਗਰਾਮਾਂ ਦਾ ਜਿਹੜਾ ਅ, ਐਲਾਨ ਹੈ ਕਰਨਾ ਸੀਗਾ, ਜਿਹਦੇ ਵਿੱਚ ਅਸੀਂ ਅੱਜ ਵਾਲਾ ਜਿਹੜਾ ਸੀਗਾ ਪੁਤਲੇ ਫੂਕਣ ਵਾਲਾ, ਪੁਤਲੇ ਦਾਹਣ ਵਾਲਾ, ਅ, ਇਹਦੇ ਸਮੇਤ ਪੰਦਰਾਂ ਅਗਸਤ ਨੂੰ, ਜਿਸ ਦਿਨ ਇਹ ਆਜ਼ਾਦੀ ਦੇ ਦਿਨ ਦੇ ਤੌਰ ਤੇ ਮਨਾ ਰਹੇ ਆ ਜਿਹੜੇ ਹਾਕਮ ਹੈ ਸਾਡੇ ਦੇਸ਼ ਦੇ ਪੰਦਰਾਂ ਤਰੀਕ ਨੂੰ, ਪਰ ਅਸੀਂ ਵੇਖਿਆ ਵੀ ਜਿਹੜੇ ਇੱਕ ਜਲੂ ਇੱਕ ਜੁਲਾਈ ਤੋਂ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਏ ਨੇ, ਉਹਨਾਂ ਨੇ ਮਤਲਬ ਸਮਝ ਲਓ ਵੀ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿੱਤੇ ਵੀ ਉਹਨੂੰ ਆਪਾਂ ਲੋਕ ਰਾਜ ਕਹਿਣ ਦੀ ਬਜਾਏ ਪੁਲਿਸ ਰਾਜ ਕਹਿ ਸਕਦੇ ਹਾਂ। ਉਹ ਜਿਹੜਾ ਕਿ ਪੁਲਿਸ ਰਾਜ ਹੈ, ਉਹ ਅੰਦੋਲਨਕਾਰੀ ਲੋਕਾਂ ਤੇ, ਜਿਹੜੇ ਵਰਗ ਹੈ, ਜਿਹੜੇ ਦੱਬੇ ਕੁਚਲੇ ਵਰਗ ਹੈ, ਉਹਨਾਂ ਤੇ ਲਾਗੂ ਹੋਣਾ। ਸੋ ਅਸੀਂ ਉਹ ਪੰਦਰਾਂ ਅਗਸਤ ਨੂੰ ਉਹਨੂੰ ਦਿਨ ਆਜ਼ਾਦੀ ਦੇ ਦਿਨ ਦੀ ਬਜਾਏ ਉਹਨੂੰ ਅਧੂਰੀ ਆਜ਼ਾਦੀ ਜਾਂ ਜਿਹੜੀ ਮਾੜੀ ਮੋਟੀ ਆਜ਼ਾਦੀ ਮਿਲੀ ਸੀਗੀ, ਉਹਨੂੰ ਖੋਹਣ ਦੇ ਦਿਨ ਵਜੋਂ ਅਸੀਂ ਮਨਾਵਾਂਗੇ ਤੇ ਉੱਥੇ ਜਿਹੜਾ ਟਰੈਕਟਰ ਮਾਰਚ ਕਰਾਂਗੇ, ਲੌਂਗ ਮਾਰਚ ਕਰਦੇ ਹੋਏ ਤਹਿਸੀਲ ਹੈੱਡਕੁਆਟਰਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪਹੁੰਚਦੇ ਹੋਏ ਉਹ ਜਿਹੜੀਆਂ ਤਿੰਨ ਫੌਜਦਾਰੀ ਕਾਨੂੰਨ ਹੈ, ਉਹਨਾਂ ਦੀਆਂ ਅਸੀਂ ਕਾਪੀਆਂ ਅ, ਫੂਕਾਂਗੇ। ਕਾਪ- ਕਾਪੀਆਂ ਫੂਕਦੇ ਹੋਏ
ਪ੍ਰੋਗਰਾਮ ਦੁਬਾਰਾ ਦੱਸ ਦਿਓ।
ਤਹਿਸੀਲ ਹੈੱਡਕੁਆਟਰ ਦੇ ਜ਼ਿਲ੍ਹਾ
ਪੰਦਰਾਂ ਅਗਸਤ ਵਾਲਾ ਪ੍ਰੋਗਰਾਮ।
ਤਹਿਸੀਲ ਹੈੱਡਕੁਆਟਰਾਂ ਤੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਦਰਾਂ ਅਗਸਤ ਨੂੰ,
ਕਸਬਿਆਂ
हरियाणा और पंजाब में दोनों जगह।
ਪੂਰੇ ਹਿੰਦੁਸਤਾਨ।
ਕੱਲਾ ਨਹੀਂ ਜੀ, ਸਾਰੇ ਸੂਬਿਆਂ ਦੇ ਵਿੱਚ, ਕੱਲਾ ਪੰਜਾਬ ਹਰਿਆਣਾ 'ਚ ਨਹੀਂ, ਸਾਰੇ ਸੂਬਿਆਂ ਦੇ ਵਿੱਚ ਇਹ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਹੈ, ਜਿਨ੍ਹਾਂ ਨੇ ਕੱਲਾ ਇਹ ਨਹੀਂ ਵੀ ਇਕੱਲੇ ਕਿਸਾਨਾਂ ਤੇ, ਸਾਰੇ ਜਿਹੜੇ ਵਰਗ ਹੈ, ਮੱਧ ਵਰਗ ਹੈ, ਜਾਂ ਮੈਂ ਇੱਥੋਂ ਤੱਕ ਮੈਂ ਤਾਂ ਕਹਿੰਦਾ ਮੀਡੀਆ ਵੀ ਆਊਗਾ ਉਹਦੀ ਮਾਰ ਥੱਲੇ, ਉਹ ਜਿਹੜਾ ਕਾਲੇ ਜਿਹੜੇ ਹੈਗੇ ਨੇ ਤਿੰਨ ਫੌਜਦਾਰੀ ਕਾਨੂੰਨ, ਉਹਨਾਂ ਦੀਆਂ ਕਾਪੀਆਂ ਮਾਰਚ ਕਰਦੇ ਹੋਏ ਟਰੈਕਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਾਪੀਆਂ ਫੂਕੀਆਂ ਜਾਣਗੀਆਂ। ਇਹ ਸਾਡਾ ਪੰਦਰਾਂ ਤਰੀਕ ਦਾ ਅਗਸਤ ਦਾ ਪ੍ਰੋਗਰਾਮ ਐਲਾਨ ਕੀਤਾ ਗਿਆ, ਜਿਹਦੀ ਅਸੀਂ ਕੱਲ੍ਹ ਪਰਸੋਂ ਮੀਟਿੰਗ ਕਰ ਲਈ ਦੋਨੇ ਫੋਰਮਾਂ ਨੇ, ਉਹਦੀ ਸਾਰੀ ਜਿਹੜੀ ਪਲੈਨਿੰਗ ਹੈ ਉਹਦੀ ਲਾਗੂ ਕਰਨ ਦੀ ਵਿਉਂਤਬੰਦੀ ਸਾਰੀ ਤਿਆਰ ਹੋ ਗਈ। ਇਸ ਤੋਂ ਬਿਨਾਂ ਸਤੰਬਰ ਮਹੀਨੇ ਦੇ ਇਕੱਤੀ ਅਗਸਤ ਨੂੰ ਜਾਂ ਤੀਹ ਅਗਸਤ ਨੂੰ, ਜਿੱਥੇ ਦੋ ਸੌ ਦਿਨ ਪੂਰਾ ਹੋ ਜਾਂਦਾ ਇਸ ਅੰਦੋਲਨ ਦਾ, ਉਸ ਦਿਨ ਜਿਵੇਂ ਪਹਿਲਾਂ ਸੌ ਦਿਨ ਤੇ ਵੱਡੇ ਇਕੱਠ ਕੀਤੇ ਸੀਗੇ ਬਾਰਡਰਾਂ ਤੇ, ਐਵੇਂ ਵੱਡੇ ਇਕੱਠ ਕਰਦੇ ਹੋਏ, ਭਰਵੇਂ ਇਕੱਠ ਦਸ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਕਰਦੇ ਹੋਏ ਉਹ ਜਿਹੜਾ ਦੋ ਸੌਵੇਂ ਦਿਨ ਤੇ ਜਿਹੜੇ ਇੱਥੇ ਬਾਰਡਰ ਤੇ ਇਕੱਠ ਕੀਤੇ ਜਾਣਗੇ। ਤੀਜਾ ਜਿਹੜਾ ਸਪਟੈਂਬਰ ਦੇ ਮਹੀਨੇ ਦੇ ਵਿੱਚ ਇੱਕ ਪੰਦਰਾਂ ਸਪਟੈਂਬਰ ਨੂੰ ਜੀਂਦ ਵਾਲੇ ਆਪਣਾ ਹਰਿਆਣੇ ਦੀਆਂ ਜਦੋਂ ਮਤਲਬ ਵੀ ਪੂਰਾ ਕੰਪੇਨ ਚੱਲ ਪਊਗੀ, ਪੰਦਰਾਂ ਤਰੀਕ ਨੂੰ ਵੱਡੀ ਜਿਹੜੀ ਕਿਸਾਨ ਮਹਾਪੰਚਾਇਤ ਹੈ, ਇਹਦੇ ਨੰਗਾ ਕਰਦੇ ਹੋਏ ਹਰਿਆਣੇ ਸਰਕਾਰ ਦਾ ਰੋਲ, ਕੇਂਦਰ ਸਰਕਾਰ ਦਾ ਰੋਲ ਆ ਜਿਹੜਾ ਕਿਸਾਨ ਵਿਰੋਧੀ, ਉਹ ਪੰਦਰਾਂ ਤਰੀਕ ਨੂੰ ਜੀਂਦ ਕੀਤੀ ਜਾਊਗੀ। ਔਰ ਬਾਈ ਤਰੀਕ ਨੂੰ ਜਿਹੜਾ ਇੱਧਰਲਾ ਕੁਰੂਕਸ਼ੇਤਰ ਜ਼ਿਲ੍ਹੇ ਦੇ ਵਿੱਚ ਪਿਪਲੀ ਹੈ, ਜੋ ਪਿਪਲੀ ਹੈ ਨਾ, ਪਿਪਲੀ ਮੰਡੀ ਦੇ ਵਿੱਚ ਜਿਹੜੀ ਬਾਈ ਤਰੀਕ ਨੂੰ ਦੋ ਵੱਡੀਆਂ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ। ਇਹ ਅਸੀਂ ਉਸ ਦਿਨ ਐਲਾਨ ਕੀਤੀ ਹੈ ਬਾਈ ਤਰੀਕ।
ਤੇਜਵੀਰ ਜੀ।
ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਹਾਂਜੀ ਹਾਂ। ਪੱਤਰਕਾਰ ਵੀਰਾਂ ਦਾ ਸਾਰਿਆਂ ਦਾ ਧੰਨਵਾਦ, ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਛੇ ਮਹੀਨੇ ਤੋਂ ਖੂਬਸੂਰਤੀ ਨਾਲ ਅੰਦੋਲਨ ਚੱਲ ਰਿਹਾ। ਅੱਜ ਦੇ ਜਿਹੜੇ ਪੁਤਲੇ ਦਹਿਨ ਕੀਤੇ ਗਏ ਆ ਪੂਰੇ ਭਾਰਤ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ, ਇਹਨਾਂ ਦਾ ਕਾਰਨ ਇਹ ਆ ਵੀ ਪਿਛਲੇ ਦਿਨੀ ਜਿਨ੍ਹਾਂ ਅਫਸਰਾਂ ਨੇ ਸਾਡੇ ਕੈਂਪਾਂ ਦੇ ਉੱਤੇ ਹਮਲਾ ਕਰਕੇ ਸ਼ੁਭਕਰਨ ਸ਼ਹੀਦ ਕੀਤਾ ਸੀ, ਸਾਡੇ ਚਾਰ ਸੌ ਤੇਤੀ ਜ਼ਖਮੀ ਕੀਤੇ ਸੀ, ਕਈਆਂ ਦੀਆਂ ਲੱਤਾਂ, ਕਈਆਂ ਦੀਆਂ ਬਾਹਾਂ ਚਲੇ ਗਈਆਂ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਉਹਨਾਂ ਸਾਡੇ ਜਾਂਬਾਜ਼ ਪੁਲਿਸ ਅਫਸਰਾਂ ਨੂੰ ਨਵਾਜਣ ਦੀ ਗੱਲ ਜਿਹੜੀ ਕਰ ਰਹੇ ਆ। ਅਸੀਂ ਕਹਿੰਦੇ ਵੀ ਆਪਣਿਆਂ ਲੋਕਾਂ ਤੇ ਵਾਰ ਕਰਨ ਵਾਲਿਆਂ ਨੂੰ, ਉਹਨਾਂ ਨੂੰ ਰਾਸ਼ਟਰਪਤੀ ਤੋਂ ਮਾਨ ਸਨਮਾਨ ਪੱਤਰ ਦਿਵਾਉਣੇ, ਇਹ ਇੱਕ ਮਤਲਬ ਘਟੀਆ ਕਿਸਮ ਦੀ ਰਾਜਨੀਤੀ ਆ। ਲੋਕਾਂ ਦਾ ਵਿਸ਼ਵਾਸ ਜਿਹੜਾ ਵਾ ਉਹ ਲੋਕਤੰਤਰ ਤੋਂ ਉੱਠ ਰਿਹਾ ਵਾ, ਸਰਕਾਰਾਂ ਤੋਂ ਉੱਠ ਰਿਹਾ ਵਾ। ਇਹਦਾ ਕਰਕੇ ਅੱਜ ਜਿਹੜੇ ਪੁਤਲੇ ਦਹਿਨ ਕੀਤੇ ਗਏ ਆ, ਇਹ ਪੂਰੇ ਭਾਰਤ ਦੇ ਵਿੱਚ ਨੇ। ਮੋਦੀ, ਖੱਟੜ, ਸੈਣੀ, ਅਮਿਤ ਸ਼ਾਹ ਔਰ ਸ਼ਿਵਰਾਜ ਚੌਹਾਨ, ਕਿਉਂਕਿ ਇਹਨਾਂ ਸਾਰਿਆਂ ਨੇ ਚੌਂਕੜੀ ਬਣਾ ਕੇ ਜਿਸ ਤਰ੍ਹਾਂ ਦੇਸ਼ ਨੂੰ ਲੁੱਟ ਕੇ ਕਾਰਪੋਰੇਟ ਜਗਤ ਦੇ ਹਵਾਲੇ ਕਰਨ ਦਾ ਪ੍ਰੋਗਰਾਮ ਬਣਾਇਆ ਹੋਇਆ ਵਾ, ਐਮਐਸਪੀ ਤੋਂ ਲਗਾਤਾਰ ਭੱਜ ਰਹੇ ਆ, ਮਜ਼ਦੂਰਾਂ ਦੀਆਂ ਮੰਗਾਂ ਤੋਂ ਭੱਜ ਰਹੇ ਵੀ ਦੋ ਸੌ ਦਿਨ ਮਨਰੇਗਾ ਨਹੀਂ ਦੇਣੀ, ਨਹੀਂ ਉਹਨਾਂ ਨੂੰ ਸੱਤ ਸੌ ਰੁਪਇਆ ਦਿਹਾੜੀ ਦੇਣੀ, ਕਰਜ਼ਾ ਮੁਕਤੀ ਤੋਂ ਕਿਸਾਨਾਂ ਦੀ ਤੋਂ ਮਜ਼ਦੂਰਾਂ ਦੀ ਤੋਂ ਭੱਜ ਰਹੇ ਆ, ਔਰ ਜਿਹੜੀ ਪੈਨਸ਼ਨ ਯੋਜਨਾ ਵਾ ਕਿਸਾਨਾਂ ਮਜ਼ਦੂਰਾਂ ਦੀ ਦਸ ਹਜ਼ਾਰ ਰੁਪਇਆ ਉਹ ਤੋਂ ਭੱਜ ਰਹੇ ਆ, ਔਰ ਡਬਲਯੂ ਟੀ ਓ ਦੀਆਂ ਨੀਤੀਆਂ ਲਗਾਤਾਰ ਜਾਰੀ ਕਰਨ ਦਾ ਜਿਹੜਾ ਪ੍ਰੋਗਰਾਮ ਸੀ ਉਹਦੇ ਵਿਰੋਧ ਦੇ ਵਿੱਚ ਜਿਹੜਾ ਅੰਦੋਲਨ ਬੜੀ ਖੂਬਸੂਰਤੀ ਨਾਲ ਛੇਵੇਂ ਮਹੀਨੇ ਦੇ ਵਿੱਚ ਚੱਲ ਰਿਹਾ ਵਾ।
ਉਹਦੇ ਤੇ ਇਸ ਤਰ੍ਹਾਂ ਅਫਸਰਾਂ ਨੂੰ ਉਤਸ਼ਾਹਤ ਕਰਨਾ, ਇਹ ਅਸੀਂ ਸਾਰੀਆਂ ਹੀ ਦੋਵਾਂ ਫੋਰਮਾਂ ਦੀਆਂ ਜਥੇਬੰਦੀਆਂ ਨੇ ਇਹਨੂੰ ਘਟੀਆ ਰਾਜਨੀਤੀ ਸਮਝਦਿਆਂ ਹੋਇਆਂ ਅੱਜ ਅਸੀਂ ਪੁਤਲਾ ਦਹਨ ਕਰਕੇ ਭਾਰਤੀ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਵੀ ਆਓ ਸਾਰੇ ਇਹਨਾਂ ਤੋਂ ਬਚਣ ਵਾਸਤੇ ਇਕੱਠੇ ਹੋਈਏ। ਤੇ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਲੋਕਾਂ ਤੇ ਵਾਰ ਕਰਨ ਵਾਲਿਆਂ ਨੂੰ ਲੋਕ ਜਨਰਲ ਡਾਇਰ ਦੀ ਸੰਗਿਆ ਦਿੰਦੇ ਹੁੰਦੇ ਆ, ਅਕਿਰਤ ਘਣਾ ਦਾ ਜਿਹੜਾ ਉਹ ਖਿਤਾਬ ਦਿੰਦੇ ਹੁੰਦੇ ਆ। ਸੋ ਇਹਦੇ ਤੋਂ ਅੱਗੇ ਬਾਜ ਆਉਣ, ਲੋਕਾਂ ਦੇ ਮੰਗਾਂ ਮਸਲਿਆਂ ਵੱਲੇ ਧਿਆਨ ਦਿੱਤਾ ਜਾਵੇ, ਕਿਉਂਕਿ ਅੱਕੇ ਲੋਕ ਜਦੋਂ ਸੜਕਾਂ ਤੇ ਆਉਂਦੇ ਆ ਫਿਰ ਮੁਸ਼ਕਲਾਂ ਪੈਦਾ ਹੁੰਦੀਆਂ ਵਾ। ਔਰ ਮਾਨਯੋਗ ਹਾਈ ਕੋਰਟ ਨੇ ਦਸ ਜੁਲਾਈ ਨੂੰ ਜੋ ਇਹ ਰਾਹ ਬੰਦ ਕਰਨ ਦੀ ਗੱਲ ਕੀਤੀ ਸੀ, ਖੋਲ੍ਹਣ ਦੀ ਗੱਲ ਕੀਤੀ ਸੀ, ਉਹ ਨਹੀਂ ਖੋਲ੍ਹਿਆ ਗਿਆ ਤੇ ਸਾਡੀ ਪੰਜਾਬ ਦੀ ਸਰਕਾਰ ਨੇ ਉਹ ਲਾਡੋਵਾਲ ਟੋਲ ਪਲਾਜ਼ਾ ਕਾਰਪੋਰੇਟਰਾਂ ਲਈ ਖੋਲ੍ਹ ਦਿੱਤਾ ਵਾ। ਇੱਥੇ ਕਾਰਪੋਰੇਟਰ ਨੂੰ ਬਚਾਉਣ ਨੂੰ ਰਾਹ ਜਿਹੜਾ ਉਹ ਬੰਦ ਕੀਤਾ ਤੇ ਉਧਰੋਂ ਜਿਹੜਾ ਰਾਹ ਟੋਲ ਪਲਾਜ਼ਾ ਵਾ ਉਹ ਕਾਰਪੋਰੇਟਰਾਂ ਵਾਸਤੇ ਖੁੱਲ੍ਹਾ ਕਰਤਾ। ਸੋ ਇਹ ਦੋਹਰੀ ਰਾਜਨੀਤੀ ਜਿਹੜੀ ਆ ਇਹ ਠੀਕ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।